ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਸੁਣਾਉਂਦੇ ਆ ਬਾਦਸ਼ਾਹ ਸਿਕੰਦਰ ਦੀ। ਸਾਧ ਸੰਗਤ, ਈਰਾਨ ਦਾ ਬਾਦਸ਼ਾਹ ਸੀ ਸਿਕੰਦਰ। ਬਹੁਤ ਹਮਲੇ ਕਰਨ ਆਇਆ ਉਹ, ਬਹੁਤ ਦੇਸ਼ ਜਿੱਤੀ ਜਾਂਦਾ ਸੀ, ਦੇਸ਼ਾਂ ਨੂੰ ਅੱਡੋ ਅੱਡ ਜਿੱਤਦਾ ਸੀ। ਜਿੱਤ ਕੇ ਕਹਿੰਦਾ ਸਾਰੇ ਦੇਸ਼ਾਂ ਨੂੰ ਜਿੱਤ ਕੇ ਆਰਾਮ ਕਰੂੰ। ਠੀਕ ਹੈ। ਹੁਣ ਸਾਧ ਸੰਗਤ, ਇੱਕ ਫਕੀਰ ਸੀ, ਉਹ ਦਰਿਆ ਦੇ ਕਿਨਾਰੇ ਤੇ ਪਿਆ। ਫਕੀਰ ਪਾਟੇ ਲੀੜੇ, ਗਰਦ ਨਾਲ ਲਿਬੜਿਆ। ਤੇ ਜਿਹੜਾ ਸਿਕੰਦਰ ਬਾਦਸ਼ਾਹ ਸੀ, ਇਹ ਹਿੰਦੁਸਤਾਨ ਨੂੰ ਸਰ ਕਰਨ ਵਾਸਤੇ ਤੁਰ ਪਿਆ। ਜਦੋਂ ਦਰਿਆ ਦੇ ਕਿਨਾਰੇ ਤੇ ਫੌਜਾਂ ਪਾਰ ਕਰਨ ਲੱਗੀਆਂ ਨਾ ਦਰਿਆ ਨੂੰ, ਪੈਦਲ ਫੌਜਾਂ, ਘੋੜਸਵਾਰ ਫੌਜਾਂ, ਹੋਰ ਸਾਰੇ ਤਰ੍ਹਾਂ ਦੀਆਂ ਫੌਜਾਂ, ਗੱਡੇ ਰੇਹੜੀਆਂ ਵਾਲੇ ਸਾਰੇ ਭਾਈ ਕਿਸ਼ਤੀਆਂ ਤੇ ਚਾੜ੍ਹ ਚਾੜ੍ਹ ਲੰਘਾਈ ਜਾਣ। ਹੁਣ ਉੱਥੇ ਜਿਹੜਾ ਅਖੀਰਲੇ ਪਾਸੇ ਬਾਦਸ਼ਾਹ ਨੇ ਸਾਰੇ ਲੰਘਾ ਕੇ ਆਪ ਰਹਿ ਗਿਆ। ਇਹਨੇ ਆਖਿਆ ਵੀ ਉਹ ਪਰੇ ਪਿਆ ਯਾਰ ਬੰਦਾ, ਇਹ ਡਰਿਆ ਨਹੀਂ, ਬੋਲਿਆ ਨਹੀਂ ਯਾਰ, ਇਹ ਘੋੜਿਆਂ ਤੋਂ ਨਹੀਂ ਡਰਿਆ ਵੀ ਮੇਰੇ ਉੱਤੋਂ ਦੀ ਲੰਘ ਜਾਣਗੇ। ਕਿਵੇਂ ਪਲਟੇ ਲਗਵਾਈ ਗਏ ਘੋੜੇ ਵੀ, ਹੋਰ ਤੁਰਨ ਵਾਲੇ ਬੰਦੇ ਦੇ ਪੈਰ ਮਾਰੀ ਗਏ, ਤਾਂ ਬੋਲੇ ਹੀ ਨਹੀਂ। ਉਹ ਕਹਿੰਦਾ, ਕੌਣ ਆ ਤੂੰ ਫਕੀਰ ਸਾਹਿਬ, ਤੂੰ ਇੱਥੇ ਪਿਆ, ਤੂੰ ਕੌਣ ਆ ਯਾਰ, ਤੂੰ ਡਰਿਆ ਨਹੀਂ, ਨਾ ਬੋਲਿਆ, ਨਾ ਤੂੰ ਐਈਂ ਪਿਆ, ਤੂੰ ਰੋਟੀ ਪਾਣੀ ਤੈਨੂੰ ਕੌਣ ਦਿੰਦਾ? ਜਦੋਂ ਆਹ ਗੱਲ ਕਹੇ, ਤੈਨੂੰ ਰੋਟੀ ਪਾਣੀ ਕੌਣ ਦਿੰਦਾ, ਉਹ ਫਕੀਰ ਨੂੰ ਆਂਹਦਾ ਸਿਕੰਦਰ ਬਾਦਸ਼ਾਹ। ਉਹ ਕਹਿੰਦਾ, ਤੂੰ ਕੌਣ ਆ? ਕਹਿੰਦਾ, ਮੈਂ ਸਿਕੰਦਰ ਬਾਦਸ਼ਾਹ। ਕਹਿੰਦਾ, ਅੱਛਾ। ਕਹਿੰਦਾ, ਤੈਨੂੰ ਪਤਾ ਹੀ ਨਹੀਂ? ਕਹਿੰਦਾ, ਨਾ, ਮੈਨੂੰ ਕਿੱਥੇ ਪਤਾ। ਕਹਿੰਦਾ, ਮੈਂ ਉਹ ਬਾਦਸ਼ਾਹ ਜਿਹੜਾ ਸਾਰੇ ਸਰ ਕਰਨੇ ਆ ਜਿਹਨੇ। ਕਹਿੰਦਾ, ਅੱਛਾ। ਕਹਿੰਦਾ, ਹੁਣ ਕਿੱਥੇ ਨੂੰ ਚੱਲਿਆ? ਕਹਿੰਦਾ, ਹਿੰਦੁਸਤਾਨ ਨੂੰ ਸਰ ਕਰਨ ਵਾਸਤੇ। ਕਹਿੰਦਾ, ਸਰ ਕਰਕੇ ਫੇਰ ਕੀ ਕਰੇਗਾ? ਕਹਿੰਦਾ, ਫਿਰ ਮੈਂ ਦੂਸਰੇ ਦੇਸ਼ ਨੂੰ ਸਰ ਕਰੂੰਗਾ। ਕਹਿੰਦਾ, ਫੇਰ ਕੀ ਕਰੇਗਾ? ਕਹਿੰਦਾ, ਫਿਰ ਫਲਾਨੇ ਦੇਸ਼ ਨੂੰ ਸਰ ਕਰਕੇ। ਕਹਿੰਦਾ, ਫੇਰ ਕੀ ਕਰੇਗਾ? ਜਦੋਂ ਉਹਨੇ 6-7 ਵਾਰੀ ਇਹੀ ਗੱਲਾਂ ਪੁੱਛੀਆਂ ਤੇ ਫੇਰ ਕੀ ਕਰੇਗਾ, ਉਹ ਇਹੀ ਗੱਲ ਕਹਿ ਦਿਆ ਕਰੇ। ਫਕੀਰ ਕਹਿੰਦਾ, ਫਿਰ ਤੂੰ ਸਾਰਾ ਕੁਛ ਕਰਕੇ ਫੇਰ ਕੀ ਕਰੇਗਾ? ਕਹਿੰਦਾ, ਫੇਰ ਮੈਂ ਆਰਾਮ ਕਰੂੰ ਤੇ ਰਾਜ ਕਰੂੰ ਟਿਕ ਕੇ। ਕਹਿੰਦਾ, ਹੁਣ ਹੀ ਕਰ ਲਾ ਤੂੰ ਰਾਜ, ਤੂੰ ਹੁਣ ਹੀ ਕਰ ਲਾ, ਹੁਣ ਸ਼ਾਂਤੀ ਲੈ ਲਾ ਯਾਰ, ਆਰਾਮ ਵੀ ਹੁਣ ਹੀ ਕਰ ਲਾ। ਜ਼ਰੂਰੀ ਇੰਨਾ ਖੱਪ ਰੱਖਿਆ ਕਿ ਆਰਾਮ ਕਰਨਾ ਹੈ, ਰਾਜ ਕਰਨਾ ਹੈ, ਇੰਨੀ ਦੁਨੀਆ ਮਾਰੇਗਾ ਨਾ ਮਰਵਾਏਗਾ। ਭਲਿਆ ਲੋਕਾ, ਤੂੰ ਜ਼ਰੂਰੀ ਆ ਵੀ ਤੂੰ ਇਹ ਇੰਨਾ ਕੁਛ ਕਰਕੇ ਫੇਰ ਆਰਾਮ ਕਰਨਾ, ਤੂੰ ਹੁਣੇ ਹੀ ਕਰ ਲਾ। ਕਹਿੰਦਾ, ਅੱਛਾ।
ਕਹਿੰਦਾ, ਬਾਦਸ਼ਾਹ ਜਾ, ਚਲਿਆ ਜਾ, ਤੇਰੀ ਉਮਰ ਬਹੁਤ ਥੋੜ੍ਹੀ ਹੈ। ਤੂੰ ਸਾਰਿਆਂ ਨੂੰ ਗੱਲਾਂ ਸਰ ਕਰਨ ਨੂੰ ਕਰਦਾ ਫਿਰਦਾ, ਤੇਥੋਂ ਸਰ ਇੱਕ ਵੀ ਨਹੀਂ ਹੋਣਾ। ਹਿੰਦੁਸਤਾਨ 'ਤੇ ਚੜ੍ਹ ਕੇ ਆਇਆ ਸੀ, ਹਿੰਦੁਸਤਾਨ ਦਾ ਇਹਨੇ ਬਹੁਤ ਕੁਛ ਲੁੱਟਿਆ, ਲੁੱਟ ਕੇ ਵਾਪਸ ਮੁੜਦਾ। ਸਾਧ ਸੰਗਤ, ਤਵਾਰੀਖ ਦੱਸਦੀ ਹੈ ਵੀ ਜਦੋਂ ਵਾਪਸ ਮੁੜਦਾ ਨਾ, ਇਹ ਜਿੱਥੇ ਫਕੀਰ ਬੈਠਾ ਸੀ, ਉੱਥੇ ਜਾ ਕੇ ਇਹਦੇ ਇੱਕ ਢਿੱਡ 'ਚ ਦਰਦ ਹੋਣ ਲੱਗ ਗਿਆ। ਸਾਰੀਆਂ ਫੌਜਾਂ ਖੜ੍ਹ ਗਈਆਂ ਉੱਥੇ। ਜਦੋਂ ਸਾਰੀਆਂ ਫੌਜਾਂ ਖੜ੍ਹ ਗਈਆਂ ਤੇ ਭਾਈ ਕਹਿੰਦੇ ਦਰਦ ਇਹੋ ਜਿਹਾ ਹੋਇਆ ਤੇ ਬਸ ਉਹਦੇ ਸਵਾਸ ਪੂਰੇ ਹੋ ਗਏ ਸਿਕੰਦਰ ਦੇ। ਐਂ ਖਿਲਾਰੀ ਪਿਆ ਬਾਹਾਂ। ਕਿੰਨਾ ਧਨ ਲੁੱਟ ਕੇ ਲਿਆਇਆ ਹਿੰਦੁਸਤਾਨ ਚੋਂ, ਕਿੰਨਾ ਇਹਦੇ ਕੋਲੇ ਪਹਿਲਾਂ ਸੀ, ਹੀਰੇ ਮੋਤੀ ਜਵਾਹਰਾਤ, ਪੈਸਾ ਬੇਹਿਸਾਬਾ, ਗੱਡੇ ਦੇ ਗੱਡੇ ਭਰੇ ਲਈ ਜਾਵੇ। ਉੱਥੇ ਹੀ ਆ ਕੇ ਤੇ ਭਾਈ ਇਹਦੇ ਦਰਦ ਉੱਠਿਆ, ਦਰਦ ਦੇ ਸੂਲ ਦੇ ਨਾਲ ਆ ਕੇ ਤੇ ਇਹਦੇ ਮੌਤ ਹੋ ਗਈ। ਹੁਣ ਸਾਧ ਸੰਗਤ, ਮੌਤ ਹੋ ਗਈ ਤੇ ਨਾ ਸੱਚ ਮੌਤ ਨਹੀਂ ਹਲੇ ਹੋਈ ਸੀ ਤੇ ਉਹ ਦਰਦ ਹੋਣ ਲੱਗ ਗਿਆ ਤੇ ਇਹਨੂੰ ਪਤਾ ਲੱਗ ਗਿਆ ਵੀ ਹੁਣ ਮੈਂ ਬਚਣਾ ਨਹੀਂ। ਇਹ ਕਹਿੰਦਾ ਨਾ ਵੀ ਜਰਾਹ ਨੂੰ ਲਿਆਓ ਕਿਸੇ ਨੂੰ, ਜਿਹੜਾ ਵੈਦ, ਉਦੋਂ ਵੈਦ ਹੁੰਦੇ ਸੀਗੇ, ਜਰਾਹ ਵੈਦ ਪਿੰਡਾਂ ਦੇਸਾਂ ਦੇ ਵਿੱਚ ਚੰਗੇ ਚੰਗੇ ਦੇ ਨਾਲ ਹੀ ਸੀਗੇ। ਭਾਈ ਉਹਨਾਂ ਜਰਾਹਾਂ ਨੂੰ ਆਂਹਦਾ ਇਹ ਵੈਦਾਂ ਨੂੰ, ਕਹਿੰਦਾ ਵੀ ਇਉਂ ਕਰੋ, ਆਹ ਚੌਥਾ ਹਿੱਸਾ ਧਨ ਦੇ ਦਿਓ ਉਹਨਾਂ ਨੂੰ, ਵੈਦਾ ਲੈ ਲਾ ਤੂੰ ਤੇ ਮੈਨੂੰ ਮਰਨ ਨਾ ਦੇ। ਉਹ ਕਹਿੰਦਾ, ਭਲਿਆ ਮਾਣਸਾ ਬਾਦਸ਼ਾਹ, ਚਾਹੇ ਤੂੰ ਮੈਨੂੰ ਸਾਰਾ ਧਨ ਵੀ ਦੇ ਦੇਵੇ, ਜੇ ਤੂੰ ਮਰਨਾ ਤੂੰ ਮਰ ਹੀ ਜਾਣਾ, ਤੂੰ ਬਚਣਾ ਨਹੀਂ। ਕਹਿੰਦਾ, ਨਹੀਂ ਨਹੀਂ, ਕਹਿੰਦਾ ਚੱਕ ਮੇਰੇ ਤੋਂ, ਦੂਸਰੇ ਵਜ਼ੀਰਾਂ ਨੂੰ ਕਹਿੰਦਾ, ਯਾਰ ਇਹਨੂੰ ਜੇ ਨਹੀਂ ਮੰਨਦਾ ਤਾਂ ਅੱਧਾ ਦੇ ਦਿਓ। ਉਹ ਕਹਿੰਦੇ, ਵੈਦ ਸਾਹਿਬ, ਅੱਧਾ ਧਨ ਲੈ ਲਾ ਤੇ ਪਰ ਇਹਨੂੰ ਇਹੋ ਜਿਹੀ ਪੁੜੀ ਦੇ ਜਿਹਦੇ ਨਾਲ ਬਚ ਜੇ। ਉਹ ਕਹਿੰਦਾ, ਯਾਰ ਉਹ ਤਾਂ ਬਣੀ ਹੋਈ ਨਹੀਂ ਕੋਈ ਬਚਾਉਣ ਵਾਲੀ, ਤਾਂ ਕੋਈ ਦਵਾਈ ਨਹੀਂ ਬਣੀ ਮੇਰੇ ਕੋਲ ਜਿਹਦੇ ਨਾਲ ਮੈਂ ਬਚਾ ਦਿਆਂ, ਇਹ ਤਾਂ ਬਦੀ ਦੇ ਇਲਾਜ ਆ ਸਾਰੇ। ਸੱਟ ਫੇਟ ਵੱਜੀ ਹੋਵੇ ਉੱਥੇ ਮੈਂ ਇਹਦਾ ਇਲਾਜ ਕਰਦਾ, ਟਾਂਕੇ ਲਾ ਸਕਦਾ। ਜਿਹੜਾ ਹੁਣ ਇਹਦੇ ਦਰਦ ਹੋਈ ਜਾਂਦਾ, ਇਹਦੇ ਨਾਲ ਇਹ ਮੈਂ ਕੁੜ੍ਹੀ ਜਾਂਦਾ, ਬਟੇ ਖਾਂਦਾ, ਵੀ ਇਹਦੇ ਵਾਸਤੇ ਮੇਰੇ ਕੋਲ ਕੋਈ ਦਵਾਈ ਮੇਰੇ ਕੋਲ ਹੈਗੀ ਆ, ਦਰਦ ਘਟ ਜੂ, ਪਰ ਜੇ ਇਹਦੀ ਮੌਤ ਹੋਈ ਫਿਰ ਨਹੀਂ ਮੇਰੇ ਕੋਲੇ। ਕਹਿੰਦੇ ਇਉਂ ਕਰੋ ਯਾਰ, ਹੁਣ ਇਹਨੂੰ ਜਦੋਂ ਇੱਥੋਂ ਤਾਈਂ ਆ ਗਿਆ ਇਹ ਗੱਲ, ਇਹਨੂੰ ਪੌਣਾ ਧਨ ਦੇ ਦਿਓ ਵੀ ਇਹ ਲਾਲਚੀ ਆ ਤੇ ਬੰਦਾ ਇਹ ਪੈਸੇ ਭਾਲਦਾ ਵੈਦ, ਇਹਨੂੰ ਪੌਣਾ ਧਨ ਹੀ ਦੇ ਦਿਓ ਯਾਰ, ਥੋੜ੍ਹਾ ਜਿਹਾ ਰੱਖ ਲਓ ਆਪਣੇ ਵਾਸਤੇ, ਪਿੰਡ ਉੱਥੇ ਆਪਣੇ ਦੇਸ਼ ਹੋਰ ਬਹੁਤ ਪਿਆ, ਉੱਥੇ ਲੈ ਲਿਓ ਤੁਸੀਂ, ਇਹਨੂੰ ਦੇ ਦਿਓ ਇਹ। ਉਹ ਕਹਿੰਦਾ, ਮੈਨੂੰ ਨਹੀਂ ਧਨ ਚਾਹੀਦਾ ਯਾਰ, ਮੈਂ ਤੁਹਾਨੂੰ ਵਾਰ-ਵਾਰ ਕਹੀ ਜਾਂਦਾ। ਕਹਿੰਦਾ, ਸਾਰਾ ਹੀ ਦੇ ਦੇ ਯਾਰ। ਸਾਰੇ ਤੇ ਵੀ ਨਹੀਂ ਮੰਨਿਆ ਸਾਧ ਸੰਗਤ, ਕਿਉਂਕਿ ਮੌਤ ਨੂੰ ਕੋਈ ਨਹੀਂ ਰੋਕ ਸਕਦਾ। ਮੌਤ ਇੱਕ ਐਸਾ ਅਟੱਲ ਸੱਚਾਈ ਹੈ, ਜਦੋਂ ਮਰ ਗਿਆ ਕਹਿਤਾ ਬੰਦਾ ਮਰ ਗਿਆ, ਜਿਉਣਾ ਝੂਠ ਆ, ਮਰਨਾ ਸੱਚ ਹੈ।
ਸਿਕੰਦਰ ਮਰ ਗਿਆ। ਲੈ ਗਏ ਚੱਕ ਕੇ ਇਰਾਨ ਦੇ ਵਿੱਚ ਉਹਨੂੰ ਮਰੇ ਪਏ ਨੂੰ। ਮਾਂ ਵਾਜਾਂ ਮਾਰਦੀ ਕਮਲੀ ਹੋ ਗਈ, ਵੇ ਸਿਕੰਦਰ, ਵੇ ਸਿਕੰਦਰ, ਵੇ ਸਿਕੰਦਰ। ਹੁਣ ਸਾਧ ਸੰਗਤ, ਇੱਕ ਜਿਹੜਾ ਵੱਡਾ ਉਹਨਾਂ ਦੇ ਵਿੱਚੋਂ ਕੋਈ ਗੁਣੀ ਗਿਆਨੀ ਬੰਦਾ ਸੀ, ਜਦੋਂ ਸਿਵਿਆਂ 'ਚ ਉਹਨੂੰ ਲੈ ਕੇ ਚੱਲੇ ਨਾ ਸਿਕੰਦਰ ਨੂੰ, ਉਹ ਕਹਿੰਦਾ ਵੀ ਇਉਂ ਕਰੋ, ਇਹਦੇ ਖਾਲੀ ਹੱਥ ਨਾ ਐਂ ਬਾਹਰ ਕੱਢ ਦਿਓ, ਨੰਗੇ ਕਰ ਦਿਓ ਇਹਦੇ ਖਾਲੀ ਹੱਥ ਆ ਜਿਹੜੇ, ਬਾਕੀ ਸਰੀਰ ਭਲਾ ਢੱਕ ਦਿਓ। ਹੱਥ ਸਾਧ ਸੰਗਤ ਸਾਰੀਆਂ ਸੰਗਤਾਂ ਦੇ ਸਾਹਮਣੇ ਹੱਥ ਬਾਹਰ ਲਮਕਦੇ ਜਾਣ, ਬਈ ਪਤਾ ਲੱਗੇ ਲੋਕਾਂ ਨੂੰ ਵੀ ਇਹ ਬਾਦਸ਼ਾਹ ਜਿਹੜਾ ਦੁਨੀਆ ਜਿੱਤਣ ਨੂੰ ਫਿਰਦਾ ਤੇ ਆ ਜਾਂਦਾ ਖਾਲੀ ਹੱਥ, ਆ ਜਾਂਦਾ ਖਾਲੀ ਹੱਥ। ਕੋਈ ਹੈ ਇਹਨੂੰ ਬਚਾਉਣ ਵਾਲਾ? ਕੋਈ ਪੈਸੇ ਨੇ ਬਚਾ ਲਿਆ, ਇਹਦੀਆਂ ਫੌਜਾਂ ਨੇ ਬਚਾ ਲਿਆ, ਇਹਦੇ ਘਰ ਵਾਲੀਆਂ ਨੇ ਬਚਾ ਲਿਆ, ਇਹਦੇ ਪੁੱਤਰਾਂ ਧੀਆਂ ਨੇ ਇਹਨੂੰ ਬਚਾ ਲਿਆ? ਨਹੀਂ ਬਚਾਉਂਦਾ ਕੋਈ, ਕੋਈ ਨਹੀਂ ਜਾਂਦਾ। ਕਿਸੇ ਦੀ ਨਿਭਦੀ ਨਹੀਂ, ਅਖੀਰ ਵੇਲੇ ਇਕੱਲੇ ਨੂੰ ਜਾਣਾ ਪੈਂਦਾ। ਇਕੱਲਾ ਹੀ ਆਇਆ ਤੇ ਇਕੱਲੇ ਨੇ ਜਾਣਾ, ਕੋਈ ਨਹੀਂ ਨਿਭਦਾ ਨਾਲ। ਇਸੇ ਕਰਕੇ ਸਾਧੂ ਸੰਗਤ ਕਹਿੰਦੇ ਆ, ਸਾਧ ਸੰਗਤ ਨਾਮ ਜਪ ਲਓ, ਬਾਣੀ ਪੜ੍ਹ ਲਓ, ਚੰਗੇ ਕਾਰਜ ਕਰ ਲਓ, ਗਰੀਬ ਗੁਰਬੇ ਦੀ ਸਹਾਇਤਾ ਕਰੋ, ਆਪ ਤੋਂ ਮਾੜੇ ਨੂੰ ਸਤਾਓ ਨਾ, ਆਪ ਤੋਂ ਵੱਡੇ ਦੀਆਂ ਤਲੀਆਂ ਨਾ ਚੱਸੋ। ਇੱਥੇ ਹੀ ਰਹਿ ਜਾਣਾ ਸਭ ਕੁਛ, ਨਾਲ ਤੇਰੇ ਕੁਛ ਨਹੀਂ ਜਾਣਾ। ਸਿਕੰਦਰ ਦੱਸਦਾ ਸੀ ਵੀ ਮੈਂ ਖਾਲੀ ਹੱਥ ਚੱਲਿਆ। ਆਪ ਕਿਹਾ ਸਿਕੰਦਰ ਨੇ, ਮੇਰੇ ਹੱਥ ਬਾਹਰ ਕੱਢ ਦਿਓ, ਦੁਨੀਆ ਨੂੰ ਪਤਾ ਲੱਗ ਜੇ ਮੈਂ ਏਡੇ ਏਡੇ ਪਾਪ ਕਰੇ ਆ, ਬਹੁਤ ਦੁਨੀਆ ਮਰਵਾਈ ਆ, ਫੌਜਾਂ ਮੈਂ ਆਪਦੀਆਂ ਵੀ ਮਰਵਾਈਆਂ ਤੇ ਗਾਂਹ ਵਾਲੇ ਦੇਸ਼ ਦੀਆਂ ਵੀ ਮਾਰੀਆਂ, ਮੈਂ ਪਾਪੀ ਆਂ। ਹੁਣ ਮਗਰ ਸਿਕੰਦਰ ਦੀ ਮਾਂ ਜਾਂਦੀ ਆ, ਨਾਲ ਵੈਣ ਪਾਉਂਦੀ, ਵੇ ਸਿਕੰਦਰ ਪੁੱਤ ਵੇ, ਵੇ ਮੈਂ ਤਾਂ ਤੈਨੂੰ ਬਹੁਤ ਕਹਿੰਦੀ ਸੀ, ਵੇ ਮੈਂ ਤੈਨੂੰ ਬਹੁਤ ਰੋਕਦੀ ਸੀ। ਜਿੰਨਾ ਚਿਰ ਸਸਕਾਰ ਨਹੀਂ ਹੋਇਆ ਉੱਤੇ ਡਿੱਗਣ ਤਾਈਂ ਜਾਵੇ, ਫੜ ਫੜ ਰੱਖੀ। ਸਸਕਾਰ ਕਰਤਾ। ਕਈ ਦਿਨ ਸਿਵਿਆਂ 'ਚ ਜਾਂਦੀ ਰਹੀ, ਕਈ ਦਿਨ, ਕਿਉਂਕਿ ਉਹਦਾ ਮਾਤਾ ਦੇ ਨਾਲ ਪਿਆਰ ਬਹੁਤ ਜ਼ਿਆਦਾ ਸੀ। ਉਹ ਕਹਿੰਦੀ, ਵੇ ਸਿਕੰਦਰ, ਵੇ ਸਿਕੰਦਰ, ਵੇ ਸਿਕੰਦਰ ਕਰਦੀ ਫਿਰਿਆ ਕਰੇ ਸਿਵਿਆਂ 'ਚ। ਸਿਵਿਆਂ 'ਚੋਂ ਆਉਣ ਆਵਾਜ਼ਾਂ, ਕਿਹੜੇ ਸਿਕੰਦਰ ਨੂੰ ਮਾਤਾ ਪੁੱਛਦੀ ਫਿਰਦੀ ਐ, ਤੇ ਅਨੇਕਾਂ ਹੀ ਸਿਕੰਦਰ ਪਏ ਆ, ਤੂੰ ਕਿਹੜੇ ਸਿਕੰਦਰ ਨੂੰ ਆਵਾਜ਼ਾਂ ਮਾਰਦੀ ਐ? ਇੱਥੇ ਤਾਂ ਬੇਅੰਤ ਸਿਕੰਦਰ ਪਏ ਆ ਇਸ ਸਿਵਿਆਂ 'ਚ। ਰਾਜੇ, ਮਹਾਰਾਜੇ, ਗੁਣੀ ਗਿਆਨੀ, ਪੀਰ ਪੈਗੰਬਰ, ਔਲੀਏ, ਅਵਤਾਰ ਸਾਰੇ ਗਏ ਇਸ ਰਸਤੇ, ਸਭ ਦਾ ਸਸਕਾਰ ਹੋਇਆ। ਤੂੰ ਕਿਹੜੇ ਸਿਕੰਦਰ ਨੂੰ ਲੱਭਦੀ ਐ?